ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਾਲੂ ਕੀਤਾ, ਜਿਹਦੇ ਵਿੱਚ ਕਿ ਅਸੀਂ ਸਾਰੇ ਇਨਵੈਸਟਰਸ ਨੂੰ, ਸਾਰੇ ਇੰਡਸਟਰੀਲਿਸਟਾਂ ਨੂੰ ਜਿਹੜੇ ਇੱਥੇ ਇਨਵੈਸਟ ਕਰਨਾ ਚਾਹੁੰਦੇ, ਉਹਨਾਂ ਲਈ ਰੈੱਡ ਕਾਰਪੇਟ ਲੇ ਕਰ ਰਹੇ ਹਾਂ। ਉਸ ਲੜੀ ਵਿੱਚ ਸਾਡੇ ਆਪਣੇ ਪੰਜਾਬ ਦੇ ਇੰਡਸਟਰੀਲਿਸਟ ਵਰਿੰਦਰ ਗੁਪਤਾ ਜੀ, ਆਈ ਓ ਐਲ ਕੈਮੀਕਲਸ ਵਾਲੇ, ਇਹ ਹੁਣ ਚੌਦਾਂ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਬਰਨਾਲੇ ਵਿੱਚ। ਔਰ ਬਰਨਾਲਾ ਤੁਹਾਨੂੰ ਪਤਾ ਹੈ ਕੱਲ੍ਹ ਕਾਰਪੋਰੇਸ਼ਨ ਵੀ ਬਣਿਆ, ਇਹ ਖਬਰਾਂ 'ਚ ਪੂਰਾ ਹੈਗਾ। ਅੱਜ ਇਹ ਚੌਦਾਂ ਸੌ ਕਰੋੜ ਰੁਪਏ ਦੀ ਅਸੀਂ ਇਨਵੈਸਟਮੈਂਟ ਅਨਾਉਂਸ ਕਰ ਰਹੇ ਹਾਂ, ਜਿਹਦੇ 'ਚ ਇਹਨਾਂ ਨੂੰ ਇਨਵਾਇਰਮੈਂਟ ਕਲੀਅਰੈਂਸ ਮਿਲ ਚੁੱਕਾ ਹੈ। ਇਹ ਪਹਿਲਾਂ ਵੀ ਫਾਰਮੇਸੀ 'ਚ ਹੈਗੇ ਆ ਔਰ ਪਹਿਲਾ ਯੂਨਿਟ ਵੀ ਇਹਨਾਂ ਦੇ ਬਰਨਾਲੇ 'ਚ ਹੈ। ਇਹ ਜਿਹੜਾ ਬਰਨਾਲੇ 'ਚ ਆ ਰਿਹਾ, ਇਹ ਬਦਬਰ ਪਿੰਡ ਹੈ। ਪਹਿਲਾ ਜਿਹੜਾ ਇਹਨਾਂ ਦਾ ਹੈਗਾ ਸੀ ਉਹ ਹੋਰ ਹੈ, ਉਹ ਫਤਿਹਗੜ੍ਹ ਚੰਨਾ 'ਚ ਸੀ। ਪਰ ਦੇਖੋ, ਗੱਲ ਇਹ ਨਹੀਂ, ਗੱਲ ਇਹ ਹੈ ਕਿ ਸਾਰੇ ਕਹਿੰਦੇ ਆ ਜੀ ਸਾਡੇ ਇੰਡਸਟਰੀਲਿਸਟ ਬਾਹਰ ਜਾ ਰਹੇ ਆ। ਜਦੋਂ ਤੁਸੀਂ ਵੀ ਇਹੀ ਸਵਾਲ ਪੁੱਛਦੇ ਹੋ ਮੈਨੂੰ ਹਰ ਪ੍ਰੈਸ ਕਾਨਫਰੰਸ ਤੋਂ ਬਾਅਦ, ਇਹ ਇੱਕ ਜਿੰਦਾ ਜਾਗਦਾ ਐਗਜ਼ਾਮਪਲ ਹੈਗੇ ਆ। ਉਹ ਜਿਹੜੀਆਂ ਇਨਸੈਂਟਿਵਸ ਬਾਕੀਆਂ ਨੂੰ ਮਿਲਦੇ ਆ, ਉਹ ਇਹਨਾਂ ਨੂੰ ਵੀ ਮਿਲਦੇ ਆ। ਜਿਹੜੇ ਉਹ ਕਹਿੰਦੇ ਆ ਜੀ ਕਿ ਤੁਸੀਂ ਸਾਡੀ ਸਟੇਟ 'ਚ ਆਓ, ਸਾਨੂੰ ਇਹ ਦੇਣਗੇ, ਉਹ ਇਹਨਾਂ ਨੂੰ ਵੀ ਦਿੰਦੇ। ਪਰ ਇਹ ਆਪਣੇ ਆਪ ਦੱਸਣਗੇ ਤੁਹਾਨੂੰ ਕਿ ਇਹਨਾਂ ਨੂੰ ਪੰਜਾਬ 'ਚ ਕੀ ਬੈਨੀਫਿਟ ਦਿਸਦੇ ਆ ਔਰ ਪੰਜਾਬ ਵਿੱਚ ਇਨਵੈਸਟਮੈਂਟ ਕਰਨ ਦੇ ਕੀ ਫਾਇਦੇ ਆ। ਦੇਖੋ, ਇਨਸੈਂਟਿਵ ਅਸੀਂ ਵੀ ਕਾਫੀ ਦਿੰਦੇ ਆ, ਕੋਈ ਘੱਟ ਨਹੀਂ ਦਿੰਦੇ ਕਈ ਸਟੇਟਾਂ ਨੂੰ, ਔਰ ਨਵੀਆਂ ਪਾਲਿਸੀਆਂ ਵੀ ਲਿਆ ਰਹੇ ਆ। ਜਿਹੜੇ ਚੌਵੀ ਸੈਕਟਰਲ ਕਮੇਟੀਆਂ ਬਣਾਈਆਂ ਸੀ, ਉਹਨਾਂ ਦੀਆਂ ਰਿਪੋਰਟਾਂ ਆ ਚੁੱਕੀਆਂ। ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਉਹਨਾਂ ਦੀ ਪਾਲਿਸੀ ਇਨ ਪ੍ਰੋਸੈਸ ਹੈ। ਇੱਕ ਕਮੇਟੀ ਅਸੀਂ ਫਾਰਮੇਸੀ ਤੇ ਬਣਾਈ ਸੀ, ਫਾਰਮਾਸਿਊਟੀਕਲ ਇੰਡਸਟਰੀ ਤੇ, ਉਹਦੇ ਚੇਅਰਮੈਨ ਵੀ ਇਹੀ ਸੀਗੇ ਔਰ ਇਹਨਾਂ ਨੇ ਵੀ ਟਾਈਮਲੀ ਸਬਮਿਟ ਕਰਤੀ ਹੈ ਰਿਪੋਰਟ। ਇਹ ਕੁਛ ਮੈਂ ਡਿਟੇਲ ਦੱਸ ਰਿਹਾ, ਫਿਰ ਇਹ ਥੋੜ੍ਹਾ ਜਿਹਾ ਇਹ ਦੱਸਣਗੇ ਕਿ ਜਿਹੜਾ ਐਗਜ਼ਿਸਟਿੰਗ ਇਹਨਾਂ ਦੀ ਕੰਪਨੀ ਹੈਗੀ ਹੈ, ਉਹ ਤੇਈ ਸੌ ਕਰੋੜ ਰੁਪਏ ਦੀ ਇਹਨਾਂ ਦੀ ਰੈਵਨਿਊ ਜਨਰੇਸ਼ਨ ਹੈਗੀ ਸਾਲ ਦੀ, ਔਰ ਜਦੋਂ ਇਹ ਨਵੀਂ ਇਨਵੈਸਟਮੈਂਟ ਹੋ ਜਾਏਗੀ ਔਰ ਪੂਰਾ ਇੰਪਲੀਮੈਂਟ ਹੋ ਜਾਏਗਾ, ਕੋਈ ਪੰਜ ਕੁ ਹਜ਼ਾਰ ਕਰੋੜ ਰੁਪਏ ਦੀ ਇਹਨਾਂ ਦੀ ਰੈਵਨਿਊ ਹੋ ਜਾਏਗਾ ਪੰਜਾਬ 'ਚ। ਜਿਹੜੀ ਇੰਪਲੋਇਮੈਂਟ ਹੈ, ਐਗਜ਼ਿਸਟਿੰਗ ਇੰਪਲੋਇਮੈਂਟ, ਇਹਨਾਂ ਕੋਲ ਇਕੱਤੀ ਸੌ ਬੰਦਾ ਕੰਮ ਕਰਦਾ। ਨਵੀਂ ਇਨਵੈਸਟਮੈਂਟ ਤੋਂ ਬਾਅਦ ਪੰਜ ਹਜ਼ਾਰ ਤੋਂ ਉੱਪਰ ਬੰਦਾ ਇਹਨਾਂ ਕੋਲ ਕੰਮ ਕਰੇਗਾ, ਮਤਲਬ ਦੋ ਹਜ਼ਾਰ ਦੇ ਕਰੀਬ ਐਡੀਸ਼ਨਲ ਇੰਪਲੋਇਮੈਂਟ ਜਿਹੜੀ ਅੱਜ ਦੀ ਇਨਵੈਸਟਮੈਂਟ ਅਨਾਉਂਸ ਹੋ ਰਹੀ ਹੈ ਉਹਦੇ ਵਿੱਚ ਆਏਗਾ। ਸੌ ਏਕੜ ਜਗ੍ਹਾ ਇਹਨਾਂ ਕੋਲ ਆਲਰੇਡੀ ਹੈਗੀ ਹੈ ਔਰ ਇਹ ਬੜੀ ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ ਤੇ ਇਹਨਾਂ ਨੂੰ ਫਿਰ ਸਾਰੀਆਂ ਅਪਰੂਵਲਸ ਅਸੀਂ ਇਹਨਾਂ ਨੂੰ ਪ੍ਰੋਮਿਸ ਕੀਤਾ ਕਿ ਰਿਕਾਰਡ ਟਾਈਮ 'ਚ ਦੇਵਾਂਗੇ, ਔਰ ਜੋ ਵੀ ਇਹਨਾਂ ਨੂੰ ਕੋਆਪਰੇਸ਼ਨ ਸਟੇਟ ਗਵਰਨਮੈਂਟ ਤੋਂ ਚਾਹੀਦੀ ਹੈ, ਅਸੀਂ ਅੱਗੇ ਵੱਧ ਕੇ ਇਹਨਾਂ ਨੂੰ ਦੇਵਾਂਗੇ। ਟੋਟਲ ਇਨਵੈਸਟਮੈਂਟ ਤੁਹਾਨੂੰ ਪਿਛਲੀ ਵਾਰੀ ਵੀ ਦੱਸਿਆ ਸੀਗਾ, ਉਹਦੇ ਫਿਗਰਸ ਆਸ-ਪਾਸ ਹੈ ਕਿ ਇੱਕ ਲੱਖ ਤੀਹ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਅੱਜ ਤੱਕ ਆ ਚੁੱਕੀ ਦੋ ਹਜ਼ਾਰ ਬਾਈ ਤੋਂ ਬਾਅਦ, ਔਰ ਉਹਦੇ 'ਚ ਕੋਈ ਹਾਫ ਮਿਲੀਅਨ, ਪੰਜ ਲੱਖ ਬੰਦੇ ਦੀ ਇੰਪਲੋਇਮੈਂਟ ਉਸ ਇਨਵੈਸਟਮੈਂਟ ਨਾਲ ਮਿਲੀ ਹੈ ਔਰ ਇਹ ਦਿਨੋਂ ਦਿਨ ਵੱਧ ਰਹੀ ਹੈ। ਅਸੀਂ ਤੁਹਾਨੂੰ ਰੈਗੂਲਰਲੀ ਅਪਡੇਟ ਵੀ ਦੇ ਰਹੇ ਹਾਂ, ਰੋਡ ਸ਼ੋਜ਼ ਵੀ ਅਸੀਂ ਕਰ ਰਹੇ ਹਾਂ। ਪਿੱਛੇ ਪਹਿਲਾਂ ਅਸੀਂ ਪੰਜਾਬ 'ਚ ਰੋਡ ਸ਼ੋਅ ਕੀਤੇ ਪੰਜ ਜ਼ਿਲ੍ਹਿਆਂ 'ਚ, ਫਿਰ ਉਸ ਤੋਂ ਬਾਅਦ ਗੁਰਗਾਉਂ ਤੇ ਦਿੱਲੀ ਕੀਤੇ, ਫਿਰ ਅਸੀਂ ਗਏ ਬੈਂਗਲੌਰ। ਹੁਣ ਅਸੀਂ ਮਿਡਲ ਆਫ the month ਨਵੰਬਰ 'ਚ ਹੈਦਰਾਬਾਦ ਤੇ ਚੇਨਈ ਜਾ ਰਹੇ ਹਾਂ। ਉਹ ਇੱਕੋ ਟ੍ਰਿਪ 'ਚ ਅਸੀਂ ਦੋਨੋਂ ਸਟੇਸ਼ਨ ਕਵਰ ਕਰਾਂਗੇ।